ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। PRTC ਦੇ ਕੱਚੇ ਮੁਲਾਜ਼ਮ PRTC ਦੇ ਕੱਚੇ ਮੁਲਾਜ਼ਮਾਂ ਅਤੇ ਸਰਕਾਰ ਵਿਚਕਾਰ ਰੇੜਕਾ ਹਾਲੇ ਜਾਰੀ ਹੈ। ਜਿਵੇਂ ਕਿ ਕੱਲ ਤਸਵੀਰਾਂ ਸਾਹਮਣੇ ਆਈਆਂ ਸਨ, PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਜੋ ਸਰਕਾਰ ਵੱਲੋਂ ਨਵੀਂ ਪਾਲਿਸੀ ਕਿਲੋਮੀਟਰ ਸਕੀਮ ਲਿਆਈ ਜਾ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਗੇਟ ਰੈਲੀ ਕੀਤੀ ਜਾਣੀ ਸੀ, ਤਾਂ ਉਸ ਤੋਂ ਪਹਿਲਾਂ ਪੁਲਿਸ ਵੱਲੋਂ ਉਹਨਾਂ ਦੇ ਸਾਥੀਆਂ ਨੂੰ ਨਜ਼ਰਬੰਦ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਬੱਸ ਅੱਡੇ ਬੰਦ ਕੀਤੇ ਗਏ ਸਨ ਅਤੇ ਕਈ ਥਾਵਾਂ ਤੇ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਅਤੇ ਅੱਜ ਇਹ ਧਰਨੇ ਦਾ ਦੂਜਾ ਦਿਨ ਸੀ। ਦੂਜੇ ਦਿਨ ਇਹਨਾਂ ਨੂੰ ਸਸਪੈਂਡ ਕਰਨ ਦੀਆਂ ਖਬਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਫਰੀਦਕੋਟ ਡਿਪੂ ਦੀ ਗੱਲ ਕਰੀਏ ਤਾਂ PRTC ਦੇ ਕੱਚੇ ਮੁਲਾਜ਼ਮ ਵੱਲੋਂ ਇੱਥੇ ਵੀ ਦੂਜੇ ਦਿਨ ਧਰਨਾ ਜਾਰੀ ਸੀ ਅਤੇ ਇਸ ਫਰਮਾਨ ਤੋਂ ਬਾਅਦ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹ ਇਸ ਤਰ੍ਹਾਂ ਦੀਆਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਇਹ ਅਕਸਰ ਹੀ ਅਜਿਹੇ ਇਹਨਾਂ ਤੇ ਨੋਟਿਸ ਕੱਢਦੇ ਰਹਿੰਦੇ ਸਨ, ਪਰ ਉਹਨਾਂ ਕਿਹਾ ਕਿ ਉਹ ਸਰਕਾਰ ਨੂੰ ਚੇਤਾਵਨੀ ਦਿੰਦੇ ਹਨ, ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਵੇ, ਨਹੀਂ ਤਾਂ ਸੰਘਰਸ਼ ਵੱਡਾ ਵਿੱਢਿਆ ਜਾਵੇਗਾ ਅਤੇ ਕੱਲ੍ਹ ਨੂੰ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਦਾ ਘਿਰਾਓ ਵੀ ਕੀਤਾ ਜਾਵੇਗਾ। ਤੁਸੀਂ ਵੀ ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਮੁਲਾਜ਼ਮ ਆਗੂ।
ਮੈਨੇਜਮੈਂਟ ਨੇ ਆਦਾ ਪੂਰਾ ਜਿਹੜਾ ਅੱਡੀ ਚੋਟੀ ਦਾ ਸਰਕਾਰ ਨੇ ਜ਼ੋਰ ਲਾਇਆ ਹੈ। ਵਰਕਰਾਂ ਨੂੰ ਕੱਲ ਕੁੱਟਿਆ ਵੀ, ਸੁੱਟਿਆ ਵੀ, ਸਭ ਕੁਝ ਕੀਤਾ ਆਪਣਾ ਜੋ ਨਾ ਜ਼ੋਰ, ਪਰ ਵਰਕਰ ਨਹੀਂ ਡਰੇ ਤੁਮੇ। ਹੁਣ ਵਰਕਰਾਂ ਨੂੰ ਮ, ਆਪਣਾ ਜੋ ਹੈ ਫਾਈਨੈਂਸ਼ੀਅਲ ਤੌਰ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਰਿਹਾ। ਇੱਕ ਜਿਹੜੇ ਗਿੱਦੜ ਧਮਕੀਆਂ ਵਾਲੇ ਨੋਟਿਸ ਦੇ ਦੇ ਕੇ ਉਹਨਾਂ ਨੂੰ ਜੀ ਸਾਡੇ ਫਰੀਦਕੋਟ ਦੇ ਜਿਹੜੇ ਜੀਐਮ ਸਾਹਿਬ ਉਹਨਾਂ ਨੂੰ ਅੰਦਰ ਬੁਲਾ ਬੁਲਾ ਕੇ, ਵਾਰ-ਵਾਰ ਉਹਨਾਂ ਨੂੰ ਅੰਦਰ ਬੁਲਾ ਬੁਲਾ ਕੇ ਡਰਾ ਧਮਕਾ ਰਹੇ ਆ ਕਿ ਆ ਵੇਖੋ, ਮੈਂ ਤੇਰੇ ਇਕੱਲੇ ਨਾਲ ਲੈ ਕੇ ਭੇਜਤਾ, ਤੈਨੂੰ ਸਸਪੈਂਡ ਕਰਾ ਦੂੰ, ਤੈਨੂੰ ਕਢਾ ਦੂੰਗਾ। ਇੱਦਾਂ ਦੀ ਦ- ਜਿਹੜੀ ਅੰਦਰ ਗਿੱਦੜ ਧਮਕੀਆਂ ਦੇ ਜਿਹਦੇ ਕਰਕੇ ਚਲੋ ਕੋਈ ਸਾਥੀ ਹੁੰਦੇ ਜਿਨ੍ਹਾਂ ਦਾ ਮਨੋਬਲ ਟੁੱਟ ਜਾਂਦਾ ਹੈ, ਉਹਨਾਂ ਨੂੰ ਅੰਦਰ ਕੋਈ ਆਪਣੇ ਨਾਲ ਦੇ ਜਿਹੜੇ ਦੋ ਚਾਰ ਜਿਹੜੇ ਉਹਨਾਂ ਦੇ ਆਪਦੇ ਹਮਾਇਤੀ ਹੁੰਦੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਪੰਜਾਬੀ ਭਾਸ਼ਾ ਚਮਚੇ, ਉਹਨਾਂ ਦੇ ਉਹ ਅੰਦਰ ਭਾਏ ਆ, ਉਹਨਾਂ ਦੁ- ਦੁਆਰਾ ਵੀ ਇਹ ਗੱਲਾਂ ਕਹੀਆਂ ਕੁਹਾਈਆਂ ਜਾਂਦੀਆਂ, ਹਾਂ ਯਾਰ ਆ ਵੇਖ ਲਾ, ਮੈਂ ਤੇਰੇ ਨਾਲ ਤਾਂ ਮੈਂ ਆਪ ਚੱਲਣ ਨੂੰ ਤਿਆਰ ਹਾਂ, ਕਿੰਨੇ ਕੱਢ ਦੇਣਗੇ। ਐਡਾ ਦੇ ਸਾਡੇ ਬੰਦਿਆਂ ਨੂੰ ਅੰਦਰ ਡਰਾ ਧਮਕਾ ਕੇ ਚਲਾਇਆ ਜਾ ਰਿਹਾ, ਜਿਹਦੇ ਕਰਕੇ ਅਸੀਂ ਹੁਣ ਪਹਿਲਾਂ ਦੋ ਮਿੰਟ ਬੱਸ ਸਟੈਂਡ ਦਾ ਗੇਟ ਵੀ ਬੰਦ ਕੀਤਾ। ਚਲੋ ਪ੍ਰਸ਼ਾਸਨ ਨੇ ਗੱਲ ਵਿੱਚ ਪੈ ਗਏ, ਸਾਡਾ ਇਹ ਹੱਲ ਕਰਾਇਆ ਕਿ ਜੀਐਮ ਸਾਹਿਬ ਵੱਲੋਂ ਕਿਸੇ ਨੂੰ ਅੰਦਰ ਪਰਸਨਲ ਤੌਰ ਤੇ ਨਹੀਂ ਬੁਲਾਇਆ ਜਾਊਗਾ, ਨਾ ਹੀ ਕਿਸੇ ਜਿਹੜੇ ਆਪਣਾ ਉਹਦਾ ਪ੍ਰਾਈਵੇਟ ਨੰਬਰ ਉਹਦੇ ਕਿਸੇ ਫੋਨ ਕੀਤਾ ਜਾਊਗਾ। ਜੇ ਨੋਟਿਸ ਦੇਣੇ ਆ ਤੁਸੀਂ ਉਹਨੂੰ ਦਫ਼ਤਰ 'ਚ ਨਹੀਂ ਬੁਲਾ ਕੇ ਉਹਨੂੰ ਨੋਟਿਸ ਬੋਰਡ ਜਿਹੜਾ ਆਪਣਾ ਲੱਗਾ ਹੁੰਦਾ ਉਹਦੇ ਨੋਟਿਸ ਬੋਰਡ ਤੇ ਉਹਦਾ ਨੋਟਿਸ ਲਾਓ, ਕਿ ਨਾ ਕਿ ਉਹਦੇ ਪਰਸਨਲ ਨੰਬਰ ਤੇ ਭੇਜ ਕੇ ਜਾਂ ਉਹਨੂੰ ਵੈਸੇ ਬਲੈਕਮੇਲ ਕਰਕੇ ਇੱਦਾਂ ਉਹਨੂੰ ਟੌਰਚਰ ਕਰੋ ਬੰਦੇ ਨੂੰ।
ਅ, ਕਿਸ ਤਰ੍ਹਾਂ ਸਮਝਦੇ ਇਹਨਾਂ ਨੋਟਿਸਾਂ ਨੂੰ, ਕਿਸ ਤਰ੍ਹਾਂ ਲੈ ਰਹੀ ਯੂਨੀਅਨ?
ਯੂਨੀਅਨ ਗਿੱਦੜ ਧਮਕੀਆਂ ਸਮਝਦੀ ਹੈ। ਇਹ ਅੱਜ ਦੇ ਨਹੀਂ, ਚਲੋ ਰੋਡਵੇ ਦਾ ਦੋ ਹਜ਼ਾਰ ਗਿਆਰਾਂ ਦੇ ਸੰਘਰਸ਼ ਕਰਦੀ, ਉਹਨਾਂ ਨੂੰ ਦੋ ਹਜ਼ਾਰ ਗਿਆਰਾਂ ਮਿਲ ਰਿਹਾ। ਜਿਹੜੇ PRTC ਦੇ ਮੁਲਾਜ਼ਮ ਹੈ ਇਹ ਦੋ ਹਜ਼ਾਰ ਇੱਕੀ ਬਾਈ ਦੇ ਜੋ ਇੱਕੀ ਦੇ ਆਪਾਂ ਸੰਘਰਸ਼ ਕਰ ਰਹੇ ਹਾਂ, ਸਾਨੂੰ ਇੱਕੀ ਦੇ ਗਿੱਦੜ ਧਮਕੀਆਂ ਮਿਲ ਰਹੀਆਂ। ਇਹਨਾਂ ਨੂੰ ਅਸੀਂ ਇੱਕ ਜਿਹੜਾ ਪੰਜਾਬੀ ਭਾਸ਼ਾ ਕਹਿ ਦਈਏ ਪ੍ਰੇਮ ਪੱਤਰ ਸਮਝਦੇ ਹਾਂ, ਜੋ ਸਾਨੂੰ ਮਹਿਕਮਾ ਵਾਰੀ-ਵਾਰੀ ਜਾਣੂ ਕਰਵਾਉਂਦਾ ਕਿ ਅਸੀਂ ਵਾਕਈ ਉਹਨਾਂ ਦੇ ਬੰਦੇ ਹੈਗੇ ਆ। ਵੈਸੇ ਮੈਂ ਜੋ ਸਰਕਾਰ ਜਾਂ ਮਹਿਕਮਾ ਸਾਨੂੰ ਭੁੱਲਿਆ ਖੜਾ ਹੈ ਕਿ ਅਸੀਂ ਉਹਨਾਂ ਵਰਕਰ ਹਾਂ, ਪਰ ਜਿਹੜੇ ਆ ਜਿਹੜੇ ਦਿੰਦਾ ਸਾਨੂੰ ਪ੍ਰੇਮ ਪੱਤਰ, ਉਹਦੇ ਰਾਹੀਂ ਚਲੋ ਸਾਨੂੰ ਇਹਦਾ ਅਹਿਸਾਸ ਹੁੰਦਾ ਹੈ ਕਿ ਅਸੀਂ ਇਹਨਾਂ ਦੇ ਬੰਦੇ ਹਾਂ।
ਕਿੰਨੇ ਕੁ ਬੰਦਿਆਂ ਨੂੰ ਨੋਟਿਸ ਦਿੱਤੇ ਫਰੀਦਕੋਟ ਜਾਂ ਪੂਰੇ ਪੰਜਾਬ?
ਫਰੀਦਕੋਟ ਦੇ ਪੈਂਤੀ ਦੇ ਪੈਂਤੀ ਤੋਂ ਚਾਲੀ ਬੰਦਿਆਂ ਦੇ ਕਰੀਬ ਦਿੱਤੇ ਆ। ਜੇ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਸਾਢੇ ਤਿੰਨ ਚਾਰ ਸੌ ਬੰਦੇ ਨੂੰ ਇਹਨਾਂ ਜਿਹੜੇ ਆ ਦਿੱਤੇ ਆ ਗਿੱਦੜ ਧਮਕੀਆਂ। ਮੈਂ ਕਹਿੰਦਾ ਕਿ ਇਹ ਇੱਕ ਸਰਕਾਰੀ ਤਰ੍ਹਾਂ ਦੇ ਜਿਹੜਾ ਆਪਣਾ ਉਹਦਾ ਨੁਕਸਾਨ ਕੀਤਾ ਜਾ ਰਿਹਾ, ਜੋ ਆਪਣੇ ਜੋ ਪੇ ਲਾ ਕੇ ਸਰਕਾਰੀ ਡਿਪਾਰਟਮੈਂਟ ਦਾ ਨੁਕਸਾਨ ਕੀਤਾ ਜਿਹੜਾ ਗਿੱਦੜ ਧਮਕੀਆਂ ਦਿੱਤੀਆਂ, ਕਿਉਂਕਿ ਵਰਕਰ ਇਹ ਗਿੱਦੜ ਧਮਕੀਆਂ ਨੂੰ ਡਰਨ ਨਾਲ ਨਹੀਂ ਹੈਗੇ। ਸਾਰਿਆਂ ਨੂੰ ਪਤਾ ਕਿ ਹੱਕ ਜਿਹੜੇ ਦਰੀਆਂ ਬਹਿ ਕੇ ਸੰਘਰਸ਼ ਕਰਕੇ ਮਿਲਨੇ ਆ। ਤੇ ਜੀਐਮ ਸਾਹਿਬ ਨੂੰ ਵੀ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੇ ਆ ਸਰਕਾਰੀ, ਕਿਉਂਕਿ ਸਰਕਾਰ ਪਹਿਲੇ ਕਹਿ ਰਹੀ ਕਿ ਸਾਡੇ ਕੋਲ ਪੈਸਾ ਨਹੀਂ, ਸਾਡਾ ਖਜ਼ਾਨਾ ਖਾਲੀ ਏ, ਤੇ ਆ ਜਿਹੜੀ ਫਾਲਤੂ ਦੀਆਂ ਜਿਹੜੇ ਗਿੱਦੜ ਧਮਕੀਆਂ ਦੇ ਕੇ ਖਜ਼ਾਨੇ ਦਾ ਨੁਕਸਾਨ ਨਾ ਕੀਤਾ ਜਾਵੇ।
ਕਿਸ ਤਰ੍ਹਾਂ ਦਾ ਐਕਸ਼ਨ ਅੱਗੇ ਉਲੀਕ ਰਹੇ ਆ?
ਜਿਹੜਾ ਸਾਡਾ ਅੱਗੇ ਐਕਸ਼ਨ, ਅਸੀਂ ਕੱਲ ਚੰਡੀਗੜ੍ਹ ਜਾ ਕੇ ਆਪਣਾ ਮੁੱਖ ਮੰਤਰੀ ਰਿਹਾਇਸ਼ ਦਾ ਘਿਰਾਓ ਕਰਾਂਗੇ, ਕਿਉਂਕਿ ਮੁੱਖ ਮੰਤਰੀ ਹੁਣ ਪ੍ਰੈਸ ਕਾਨਫਰੰਸ ਕਰਕੇ ਕਹਿ ਰਿਹਾ ਕਿ ਸਾਡੇ ਨਾਲ ਮੀਟਿੰਗ ਕਰ ਲਓ। ਜਦੋਂ ਅਸੀਂ ਪਹਿਲਾਂ ਇੰਨੇ ਮੰਗ ਪੱਤਰ ਭੇਜ ਚੁੱਕੇ ਹਾਂ, ਇੰਨੇ ਵਾਰੀ ਸਾਡੇ ਨਾਲ ਮੁੱਖ ਮੰਤਰੀ ਮੀਟਿੰਗਾਂ ਕਰਨ ਤੋਂ ਭੱਜ ਚੁੱਕਿਆ। ਜਦੋਂ ਅਸੀਂ ਕੋਈ ਹੜਤਾਲ, ਧਰਨਾ, ਮੁਜ਼ਾਹਰਾ ਕਰਦੇ ਹਾਂ, ਉਦੋਂ ਹੀ ਮੁੱਖ ਮੰਤਰੀ ਨੂੰ ਕਿ ਮੀਟਿੰਗ ਤੇ ਕੱਚੇ ਬੰਦੇ ਕਿਉਂ ਯਾਦ ਆਉਂਦੇ ਆ? ਸੱਤਾ 'ਚ ਆਉਣ ਤੋਂ ਪਹਿਲਾਂ ਤਾਂ ਬੜਾ ਕਹਿੰਦਾ ਸੀ ਜਿਹੜਾ ਮੇਰਾ ਵਰਕਰਾਂ ਲਈ ਹਰਾ ਪੈਨ ਪਹਿਲ ਦੇ ਆਧਾਰ 'ਤੇ ਚੱਲੂਗਾ, ਪਰ ਹਰਾ ਪੈਨ ਨਹੀਂ, ਇਹਦਾ ਲਾਲ ਪੈਨ, ਜਿਹੜੇ ਲਾਠੀਆਂ ਮਾਰ ਮਾਰ ਕੇ ਬੰਦਿਆਂ ਨੂੰ ਲਾਲ ਕੀਤਾ ਜਾਂਦਾ, ਉਹ ਚੱਲ ਰਹੀਆਂ।